ਅਗਰ ਕਹਿੰਦੇ ਆ ਮੇਰੀ ਮਦਦ ਕਰੋ, ਮੈਂ ਗਰੀਬ ਆ, ਮੈਂ ਨਹੀਂ, ਮੈਨੂੰ ਦੱਸੋ ਸਹੀ ਕਿੰਨੇ ਮਾਰਿਆ, ਕਿੰਨੇ ਮਾਰਿਆ, ਮੈਨੂੰ ਦੱਸੋ ਕਿੰਨੇ ਮਾਰਿਆ ਮੇਰੇ ਬੰਦੇ ਨੂੰ, ਮੇਰੇ ਬੰਦੇ ਨੂੰ ਕਿੰਨੇ ਮਾਰਿਆ? ਮੇਰਾ ਬੰਦਾ ਚਲ ਗਈ, ਮੇਰਾ ਬੰਦਾ ਚਲ ਗਈ।
ਹਾਏ, ਸਾਡੀ ਭੈਣ ਦਾ ਘਰ ਲੁੱਟ ਗਿਆ।
ਮੇਰਾ ਬੰਦਾ
ਹਾਏ, ਇਹ ਕੀ ਇਨਸਾਫ ਹੈ ਸਵੇਰ ਦਾ? ਕੀ ਇਨਸਾਫ ਹੈ? ਜਿਹੜਾ ਪਤਾ ਨਾ ਚੱਲੇ, ਕੈਮਰੇ ਕਿੱਥੇ ਕਿੱਥੇ ਲੱਗੇ ਹੁੰਦੇ, ਸਭ ਕੁਝ ਪਤਾ ਚੱਲਦਾ ਕੈਮਰੇ ਤੋਂ। ਰਿਕਾਰਡਿੰਗਾਂ ਕਢਾਓ, ਕਿੱਥੇ ਸਾਡੇ ਜੀਜੇ ਨੂੰ ਮਾਰਿਆ।
ਪੁਲਿਸ ਵਾਲੇ ਦੇ ਭਾਜੀ ਇਹ ਬਿਆਨ ਸੀਗੇ, ਜਿਹੜਾ ਐਕਸੀਡੈਂਟ ਹੋਇਆ, ਇੱਕ ਐਕਟਿਵਾ ਤੇ ਸਾਹਮਣੇ ਮੋਟਰਸਾਈਕਲ ਆ ਰਿਹਾ ਸੀ, ਇਹ ਆਪਸ ਵਿੱਚ ਹਿੱਟ ਗਏ। ਤੇ ਤੁਸੀਂ ਆਪ ਸਿਆਣੇ ਹੋ ਭਾਜੀ, ਇਦਾਂ ਇਦਾਂ ਐਕਸੀਡੈਂਟ ਵਿੱਚ ਕਦੀ ਕਿਸੇ ਦੀ ਮੌਤ ਹੋ ਹੀ ਨਹੀਂ ਸਕਦੀ ਭਾਜੀ।
ਠੀਕ ਹੈ ਜੀ, ਪੁਲਿਸ ਵਾਲੇ ਆਏ ਨੇ, ਪੁਲਿਸ ਵਾਲੇ ਸਾਨੂੰ ਕਹਿ ਰਹੇ ਆ ਕਿ ਬਾਈਕ ਨਾਲ ਬਾਈਕ ਵੱਜੀ ਆ। ਫਿਰ ਬਾਅਦ ਚੋਂ ਕਹਿ ਰਹੇ ਆ ਕਿ ਬਾਈਕ ਥਾਣੇ ਵੀ ਪਈ ਆ। ਹੁਣ ਸਾਨੂੰ ਕਹਿ ਰਹੇ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਆ ਕਿ ਬਾਈਕ ਨਾਲ ਬਾਈਕ ਵੱਜੀ ਆ ਜੀ। ਪੁਲਿਸ ਵਾਲੇ ਦੇ ਆਪ ਦੇ ਬਿਆਨ ਨਹੀਂ ਮਿਲ ਰਹੇ।
ਆਰਟੀਓ ਐਪ 'ਤੇ ਚੈੱਕ ਕੀਤਾ, ਉਹ ਨੰਬਰ ਹੀ ਚੇਤਕ ਦਾ ਨਿਕਲਿਆ ਭਾਜੀ। ਤੇ ਫਿਰ ਉਹ ਸਾਡੇ ਉਹ ਬਿਆਨ ਵਿੱਚ ਉਹ ਕਹਿੰਦੇ ਆ ਕਿ ਭਾਜੀ ਇਹ ਚੋਰੀ ਦਾ ਵੀ ਹੋ ਸਕਦਾ। ਉਹਨਾਂ ਦੇ ਬਿਆਨ ਹੀ ਨਹੀਂ ਮੈਚ ਕਰ ਰਹੇ ਭਾਜੀ।
ਆਪਾਂ ਉਹਨਾਂ ਨੂੰ ਬਕਾਇਦਾ ਇਹ ਵੀ ਕਿਹਾ ਕਿ ਤੁਸੀਂ ਸਾਡੇ ਨਾਲ ਚਲੋ ਕਿ ਆਪਾਂ ਚੈੱਕ ਕਰਾਉਂਦੇ ਆ। ਉਹ ਸਾਨੂੰ ਕਹਿ ਰਹੇ ਕਿ ਤੁਸੀਂ ਚੈੱਕ ਕਰਾਓ ਜੀ ਜਾ ਕੇ, ਸਵੇਰੇ 8 ਵਜੇ ਰਿਪੋਰਟ ਆਪਣੀ ਲੈ ਕੇ ਆਓ। ਸਰ, ਇਹ ਕੰਮ ਸਾਡਾ ਕਿ ਪੁਲਿਸ ਵਾਲਾ ਦਾ ਹੈਗਾ?
ਮੇਰੇ ਬੰਦੇ ਦਾ ਐਕਸੀਡੈਂਟ, ਮੇਰਾ ਰੁਚੀ ਸੋਨੀ। ਮੇਰੇ ਬੰਦੇ ਦਾ ਐਕਸੀਡੈਂਟ ਹੋ ਗਿਆ, ਮੇਰੇ ਬੰਦੇ ਨੂੰ ਮਾਰ ਕੇ ਬੱਸ ਵਾਲਾ ਮਾਰ ਕੇ, ਪਤਾ ਨਹੀਂ ਦੱਸਦੇ ਨਹੀਂ, ਮੇਰੇ ਬੰਦੇ ਨੂੰ ਬੱਸ ਵਾਲੇ ਮਾਰ ਗਏ ਐ। ਇੰਨੀ ਇਨਸਾਫ ਦਿੰਦੇ ਵੀ ਮੈਨੂੰ ਨਹੀਂ ਦਿੰਦੇ ਪਏ ਇਨਸਾਫ਼। ਮੇਰਾ ਬੱਚਾ ਮੇਰੇ, ਮੈਂ ਨਹੀਂ ਝੂਠ ਬੋਲਦੇ ਪਏ, ਕਹਿੰਦੇ ਮੋਟਰਸਾਈਕਲ ਨਾਲ ਹੋਇਆ। ਉਹ ਮੈਂਟਲੀ ਅਪਸੈਟ ਮੇਰਾ ਬੱਚਾ, ਇੱਕ ਇੱਕ ਕਮਾਉਣ ਜੋਗਾ ਨਹੀਂ, ਕੁਛ ਨਹੀਂ। ਮੈਨੂੰ ਸਾਨੂੰ ਮੈਂ ਐਂਬੂਲੈਂਸ ਵਾਲਿਆਂ ਨੇ ਦੱਸਿਆ ਸੀ। ਐਂਬੂਲੈਂਸ ਵਾਲਾ ਕਹਿੰਦਾ 2 ਘੰਟੇ ਹੋ ਗਏ, ਕਹਿੰਦਾ ਉੱਥੇ ਲੰਮੇ ਪਿਆ ਰਿਹਾ। ਕਹਿੰਦਾ ਮੈਨੂੰ ਫੋਨ ਆਇਆ, ਮੈਨੂੰ ਮੇਰਾ ਬੰਦਾ ਚੱਲ ਗਿਆ ਮੇਰੇ ਕੋਲੋਂ। ਮੈਂ ਕੀ ਕਰਾਂਗੀ ਹੁਣ? ਮੈਂ ਕੀ ਕਰਾਂਗੀ? ਬੱਚੇ ਕਿੱਦਾਂ ਪਾਲਾਂਗੀ? ਮੈਨੂੰ ਨਹੀਂ ਪਤਾ ਕਿਉਂ ਨਹੀਂ ਕਰਦੀ ਪਈ। ਉਹ ਕੀ ਕਰਦੇ, ਇਨਸਾਫ ਚਾਹੀਦਾ। ਉਹ ਕੀ ਖਾਂਦੇ ਪੈਂਦੇ, ਪੈਸੇ ਖਾਂਦੇ ਪਏ ਆ ਉਹ ਪੁਲਿਸ ਵਾਲੇ, ਪੈਸੇ ਖਾਂਦੇ ਪਏ ਆ, ਕੀ ਕਰਦੇ ਪਏ ਆ? ਮੈਨੂੰ ਨਹੀਂ ਸਮਝ ਆਉਂਦੀ ਵੀ ਕੀ ਕਰਦੇ ਪਏ ਆ। ਮੇਰੇ ਨਾਲ ਇਨਸਾਫ ਦਿਓ। ਮੇਰੇ ਬੱਚੇ, ਮੇਰੇ ਆਦਮੀ ਦੀ 50 ਸਾਲ ਦੀ, ਉਹਨੂੰ ਮਲਿੱਦਾ ਹੀ ਕਰਕੇ ਆ, ਕਹਿੰਦਾ ਝੂਠ ਬੋਲ। ਹਾਂ, ਐਕਟਿਵਾ 'ਚ ਗਏ ਸੀ, ਐਕਟਿਵਾ 'ਚ ਗਏ ਸੀ। ਪੁਲਿਸ ਕਹਿੰਦੀ ਆ ਝੂਠ ਬੋਲੇ, ਮੋਟਰਸਾਈਕਲ ਮਾਰ ਗਿਆ, ਐਵੇਂ ਫੋਟੋ ਲਿੱਤੀ ਨਹੀਂ, ਕੁਛ ਵੀ ਨਹੀਂ ਲਿੱਤਾ, ਐਵੇਂ ਝੂਠ ਬੋਲੇ। ਕੋਈ ਵੀਡੀਓ ਨਹੀਂ ਆਈ ਹਾਲੇ ਤੱਕ। ਸਾਨੂੰ ਵੀਡੀਓ ਤਾਂ ਦਿਖਾਓ, ਫਿਰ ਆਪਾਂ ਮੰਨੀਏ। ਸਾਨੂੰ ਤਾਂ ਦਿਖਾ ਕੇ ਦਿਖਾਓ, ਸਾਨੂੰ ਤਾਂ ਕਢਾਓ ਸਹੀ ਹੈ, ਕੈਮਰਾ ਚ ਦਿਖਾਓ ਸਹੀ। ਮੇਰੇ ਕੋਲ ਨਹੀਂ ਬੋਲੇ ਜਾਂਦਾ। ਮੇਰਾ ਬੱਚੇ ਅੱਗੇ ਸਿੱਧਾ, ਉਹਦੇ ਮੈਂਟਲੀ ਅਪਸੈਟ, ਉਹਦੇ ਕੁਛ ਕਮਾਉਣ ਜੋਗਾ ਨਹੀਂ ਉਹ ਵਿਚਾਰਾ, ਵਾਕੇ ਨਹੀਂ ਆਪਣੇ ਜੋਗਾ ਹੀ ਵਿਚਾਰਾ। ਮੈਂ ਕਿੱਥੋਂ ਖਾਵਾਂਗੀ? ਮੈਂ ਕਿੱਥੋਂ ਕਮਾਵਾਂਗੀ? ਬੱਚਿਆਂ ਨੂੰ ਕਿੱਥੋਂ? ਮੈਂ ਗਰੀਬਣੀ ਆ। ਮੈਂ ਤੇ ਮੰਗ, ਮੈਨੂੰ ਇਨਸਾਫ ਦੇ। ਕਿੱਥੇ ਹੋਇਆ ਸਾਨੂੰ ਤਾਂ ਦੱਸੇ। ਬੱਸ ਮਾਰ ਮਾਰ ਕੇ ਜਿੱਥੇ ਸਾਨੂੰ ਲੈ ਕੇ ਚਲੋ।
ਅਗਰ ਕਹਿੰਦੇ ਆ ਮੇਰੀ ਮਦਦ ਕਰੋ, ਮੈਂ ਗਰੀਬ ਆ, ਮੈਂ ਨਹੀਂ, ਮੈਨੂੰ ਦੱਸੋ ਸਹੀ ਕਿੰਨੇ ਮਾਰਿਆ, ਕਿੰਨੇ ਮਾਰਿਆ, ਮੈਨੂੰ ਦੱਸੋ ਕਿੰਨੇ ਮਾਰਿਆ ਮੇਰੇ ਬੰਦੇ ਨੂੰ।
ਗਰੀਬ ਜਨਾਨੀ ਹੈ, ਕਿਸ ਤਰ੍ਹਾਂ ਖਾਏਗੀ?
ਮੇਰੇ ਬੰਦੇ ਨੂੰ ਕਿੰਨੇ ਮਾਰਿਆ ਮੇਰੇ।
ਸਵੇਰੇ ਬਣਾਉਂਦੀ ਵਿਚਾਰੀ ਕਿਸ ਤਰ੍ਹਾਂ।
ਭਾਜੀ, ਸੂਜਲ ਸੋਨੀ ਮੇਰਾ ਨਾਮ ਹੈ ਤੇ ਮੇਰੇ ਫਾਦਰ ਸਾਹਿਬ ਦਾ ਐਕਸੀਡੈਂਟ ਹੋਇਆ ਤੇ ਅੱਜ ਉਹਨਾਂ ਦੀ ਡੈਥ ਹੋ ਗਈ ਹੈ। ਜਿਹੜਾ ਐਕਸੀਡੈਂਟ ਹੋਇਆ ਉਹ ਹੋਇਆ ਮੰਨਨ ਪਿੰਡ ਲਾਗੇ, ਤੇ ਜਿਹੜਾ ਸਾਨੂੰ ਐਂਬੂਲੈਂਸ ਦਾ ਫੋਨ ਆਇਆ, ਉਹ ਕਹਿ ਰਹੀ ਸੀਗੀ ਕਿ ਭਾਜੀ ਤੁਹਾਡਾ ਇੱਦਾਂ ਦਾ ਤੁਹਾਡਾ ਬੰਦੇ ਦੀ ਮਤਲਬ ਸਾਨੂੰ ਉਹ ਮਿਲੀ ਹੈ, ਬੋਡੀ ਮਿਲੀ ਹੈ, ਬਹੁਤ ਬੁਰੀ ਕੰਡੀਸ਼ਨ ਹੈ ਤੇ ਇਹ ਕੋਈ ਵੱਡੀ ਚੀਜ਼ ਹਿੱਟ ਕੀਤੀ ਹੈ, ਇਹ ਕੋਈ ਮਾਮੂਲੀ ਐਕਸੀਡੈਂਟ ਨਹੀਂ ਹੋਇਆ, ਤੁਸੀਂ ਸਾਨੂੰ ਇੱਥੇ ਅਮਨਦੀਪ ਮੈਡੀਸਿਟੀ ਆ ਮਿਲ ਜਾਓ।
ਘੰਟਾ ਹੋ ਗਿਆ ਉਹਨੂੰ ਪਿਆ, ਘੰਟਾ ਹੋ ਗਿਆ ਉਹਨੂੰ ਪਏ, ਉਹਨੂੰ ਨਹੀਂ ਦੱਸਿਆ ਕਿਸੇ ਨੇ।
ਤੇ ਪੁਲਿਸ ਵਾਲੇ ਦੇ ਭਾਜੀ ਇਹ ਬਿਆਨ ਸੀਗੇ ਕਿ ਜਿਹੜਾ ਐਕਸੀਡੈਂਟ ਹੋਇਆ, ਇੱਕ ਐਕਟਿਵਾ ਤੇ ਸਾਹਮਣੇ ਉਹ ਮੋਟਰਸਾਈਕਲ ਆ ਰਿਹਾ ਸੀ, ਇਹ ਆਪਸ ਵਿੱਚ ਹਿੱਟ ਕੀਤੇ।
ਇੰਨਾ ਨਹੀਂ ਕਿਸੇ ਨਹੀਂ ਅੰਦਰ ਕਰਦੇ ਆ, ਬੱਸ ਵਾਲੇ ਕਿ ਚੁੱਕ ਕੇ ਰੱਖਦੀ ਹੈ।
ਤੁਸੀਂ ਆਪ ਸਿਆਣੇ ਹੋ ਭਾਜੀ, ਇੱਦਾਂ ਐਕਸੀਡੈਂਟ ਵਿੱਚ ਕਦੀ ਕਿਸੇ ਦੀ ਮੌਤ ਹੋ ਹੀ ਨਹੀਂ ਸਕਦੀ ਭਾਜੀ।
ਐਕਸੀਡੈਂਟ ਕੀਤਾ, ਮਰ ਕੇ ਵੀ ਰੱਖ ਕੇ ਤੇ ਜਾਓ।
ਉਹਨਾਂ ਤੇ ਲਾਸਟ ਵਿੱਚ ਉਹਨਾਂ ਨੇ ਜਦੋਂ ਨੰਬਰ ਵਿਖਾਇਆ, ਫੋਟੋ ਵਿਖਾਈ ਆ ਉਸ ਮੋਟਰਸਾਈਕਲ ਦੀ, ਉਹ ਆਪਾਂ RTO app 'ਚ ਚੈੱਕ ਕੀਤਾ, ਉਹ ਨੰਬਰ ਹੀ ਚੇਤਕ ਦਾ ਨਿਕਲਿਆ ਭਾਜੀ। ਤੇ ਫਿਰ ਉਹ ਸਾਡੇ ਉਹ ਬਿਆਨ ਵਿੱਚ ਉਹ ਕਹਿੰਦੇ ਆ ਕਿ ਭਾਜੀ ਇਹ ਚੋਰੀ ਦਾ ਵੀ ਹੋ ਸਕਦਾ। ਉਹਨਾਂ ਦੇ ਬਿਆਨ ਹੀ ਨਹੀਂ ਮੈਚ ਕਰ ਰਹੇ ਭਾਜੀ।
ਪੁਲਿਸ ਕੀ ਕਹਿੰਦੀ ਹੈ?
ਪੁਲਿਸ ਭਾਜੀ ਨੇ ਕੁਝ ਨਹੀਂ ਕਹਿ ਗਈ, ਸਭ ਝੂਠ, ਸਭ ਝੂਠ ਫਰੇਬ ਤੇ ਗੱਲ ਚੱਲ ਰਹੀ ਹੈ, ਕੁਝ ਨਹੀਂ ਉਹਨਾਂ ਨੇ ਮਤਲਬ ਇਨਸਾਫ ਨਹੀਂ ਸਾਨੂੰ ਦੇ ਰਹੇ।
ਉਹ ਸਾਈਨ ਦਵਾਉਂਦੀ ਵੀ ਉਹ ਸਾਈਨ ਦਵਾਈ ਜਾਂਦੀ ਵੀ, ਇਨਸਾਫ ਨਹੀਂ ਦਵਾਉਂਦੀ ਵੀ ਸਾਨੂੰ।
ਤੁਹਾਨੂੰ ਕੀ ਲੱਗਦਾ ਕਿਹੜੀ ਚੀਜ਼ ਨਾਲ ਹਿੱਟ ਹੋਏ ਹੋਣੇ?
ਭਾਜੀ ਕੋਈ ਨਾ ਕੋਈ ਵੱਡੀ ਚੀਜ਼ ਨਾਲ ਹਿੱਟ ਹੋਏ, ਕਿਉਂਕਿ ਉਹਨਾਂ ਦੇ ਬਾਂਹ, ਹੱਥ, ਪੈਰ ਸਭ ਟੁੱਟ ਚੁੱਕੇ ਸੀ, ਅੰਦਰੋਂ ਇੰਨੀ ਬਲੀਡਿੰਗ ਹੋ ਰਹੀ ਸੀ ਕਿ ਕੋਈ ਹਿਸਾਬ ਨਹੀਂ ਹੈ।
ਨਹੀਂ, ਪੁਲਿਸ ਐਕਸੀਡੈਂਟ ਕੇਸ ਨੂੰ ਚੇਂਜ ਕਰ ਰਹੀ ਹੈ,
ਮੈਨੂੰ ਐਂਬੂਲੈਂਸ ਨਹੀਂ
ਹਾਂਜੀ
ਕਿਉਂ ਕਰ ਰਹੀ ਹੈ? ਕੀ ਲੱਗਦਾ ਕਾਰਨ, ਕੀ ਲੱਗਦਾ ਤੁਹਾਨੂੰ?
ਭਾਜੀ, ਕਾਰਨ ਇਹ ਹੈ ਕਿ ਪਿੱਛੋਂ ਰਿਸ਼ਵਤ ਵਗੈਰਾ ਚੜ੍ਹ ਰਹੀ ਹੋਏਗੀ, ਕੁਛ ਨਾ ਕੁਛ ਹੋ ਰਿਹਾ ਹੋਏਗਾ ਕਿ ਜਿਹੜਾ ਕਿ ਪੁਲਿਸ ਆਪਣੇ ਬਿਆਨ ਚੇਂਜ ਕਰ ਰਹੀ ਹੈ ਉਸ ਪਾਸੇ ਨੂੰ।
ਮੇਰਾ ਬੱਸ ਮਾਰ ਗਈ ਹੈ, ਬੱਸ ਮਾਰ ਗਈ ਮੇਰੇ ਮੁੰਡੇ ਬੰਦੇ ਨੂੰ,
ਹੁਣ ਮੰਗ ਕੀ ਕਰਦੇ?
ਚੇਂਜ ਕਰ ਗਈ ਹੈ। ਮੰਗ ਮੈਂ ਇਨਸਾਫ ਚਾਹੀਦਾ, ਇਨਸਾਫ ਚਾਹੀਦਾ ਸਾਨੂੰ, ਇਨਸਾਫ ਚਾਹੀਦਾ।
ਮੰਗ ਇਹ ਕਿ ਭਾਜੀ ਸਾਨੂੰ ਇਨਸਾਫ ਚਾਹੀਦਾ ਭਾਜੀ, ਸਾਨੂੰ ਇਨਸਾਫ ਚਾਹੀਦਾ ਭਾਜੀ। ਸਾਡੇ ਨਾਲ ਸਾਡਾ ਬੰਦਾ ਚਲਾ ਗਿਆ ਭਾਜੀ, ਸਾਡਾ ਬੰਦਾ ਚਲਾ ਗਿਆ।
ਮੇਰਾ ਬੰਦਾ ਤੜਫਦਾ ਰਿਹਾ ਉੱਥੇ।
ਹਾਂਜੀ ਭਾਈ, ਕੀ ਨਾਂ ਜੇ ਆਪਣਾ?
ਭਾਜੀ, ਮੇਰਾ ਨਾਮ ਵਿਨੀਤ ਅਰੋੜਾ ਹੈ।
ਕੀ ਹੋਇਆ ਕੀ?
ਭਾਜੀ, ਐਕਸੀਡੈਂਟ ਹੋਇਆ ਮੱਲਣ ਪਿੰਡ ਲਾਗੇ, ਠੀਕ ਹੈ ਜੀ। ਪੁਲਿਸ ਵਾਲੇ ਆਏ ਨੇ, ਪੁਲਿਸ ਵਾਲੇ ਸਾਨੂੰ ਕਹਿ ਰਹੇ ਆ ਕਿ ਬਾਈਕ ਨਾਲ ਬਾਈਕ ਵੱਜੀ ਆ। ਫਿਰ ਬਾਅਦ ਚੋਂ ਕਹਿ ਰਹੇ ਆ ਕਿ ਬਾਈਕ ਥਾਣੇ ਵੀ ਪਈ ਆ। ਹੁਣ ਸਾਨੂੰ ਕਹਿ ਰਹੇ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਆ ਕਿ ਬਾਈਕ ਨਾਲ ਬਾਈਕ ਵੱਜੀ ਆ ਜੀ। ਪੁਲਿਸ ਵਾਲੇ ਦੇ ਆਪ ਦੇ ਬਿਆਨ ਨਹੀਂ ਮਿਲ ਰਹੇ। ਹੁਣ ਪਤਾ ਨਹੀਂ ਕਿਉਂ ਨਹੀਂ ਜਾਂਚ ਪੜਤਾਲ ਕਰ ਰਹੇ ਪੁਲਿਸ ਵਾਲੇ ਵੀ।
ਤੁਹਾਨੂੰ ਕੀ ਲੱਗਦਾ ਬਾਈਕ ਨਾਲ ਬਾਈਕ ਹੀ ਵੱਜੀ ਹੈ?
ਭਾਜੀ, ਜਿੰਨਾ ਵੱਡਾ ਐਕਸੀਡੈਂਟ ਹੋਇਆ, ਜਿਸ ਹਿਸਾਬ ਨਾਲ ਬੰਦੇ ਦੀ ਡੈਥ ਹੋਈ ਹੈ, ਜਿਸ ਹਿਸਾਬ ਨਾਲ ਬੰਦੇ ਦੇ ਸਿਰ ਤੇ ਸੱਟ ਲੱਗੀ ਹੈ, ਹੱਥ ਪੈਰ ਤੇ ਲੱਗੀ ਹੈ, ਪੂਰੀ ਪਸਲੀਆਂ ਟੁੱਟ ਗਈਆਂ, ਤੇ ਲੱਗਦਾ ਨਹੀਂ ਭਾਜੀ ਕਿ ਬਾਈਕ ਨਾਲ ਬਾਈਕ ਵੱਜੀ ਹੈ।
ਕਿਉਂ ਲੱਗਦਾ ਕਿ ਪੁਲਿਸ ਕਿਉਂ ਬਦਲ ਰਹੀ ਹੈ?
ਸਰ, ਹੁਣ ਜਾਂ ਪੁਲਿਸ ਵਾਲੇ ਜਾਣਨ ਇਹ ਕੀ ਕਰ।
ਮੌਕੇ ਦੇ ਉੱਤੇ ਕੋਈ ਸੀਸੀਟੀਵੀ ਕੈਮਰੇ ਲੱਗੇ ਹੋਣੇ ਆ, ਕੁਝ ਲੱਗਾ ਹੋਵੇ।
ਸਰ, ਪੁਲਿਸ ਵਾਲੇ ਚੈੱਕ ਹੀ ਨਹੀਂ ਕਰ ਰਹੇ ਉਹ ਚੀਜ਼। ਆਪਾਂ ਉਹਨਾਂ ਨੂੰ ਬਕਾਇਦਾ ਇਹ ਵੀ ਕਿਹਾ ਕਿ ਤੁਸੀਂ ਸਾਡੇ ਨਾਲ ਚਲੋ ਕਿ ਆਪਾਂ ਚੈੱਕ ਕਰਾਉਂਦੇ ਆ। ਉਹ ਸਾਨੂੰ ਕਹਿ ਰਹੇ ਕਿ ਤੁਸੀਂ ਚੈੱਕ ਕਰਾਓ ਜੀ ਜਾ ਕੇ, ਸਵੇਰੇ 8 ਵਜੇ ਰਿਪੋਰਟ ਆਪਣੀ ਲੈ ਕੇ ਆਓ। ਸਰ, ਇਹ ਕੰਮ ਸਾਡਾ ਕੀ ਪੁਲਿਸ ਵਾਲਾ ਦਾ ਹੈਗਾ? ਸਾਡਾ ਸਾਥ ਹੀ ਨਹੀਂ ਦੇ ਰਹੇ ਪ੍ਰੋਪਰ।